ਹਾਂਜੀ ਦੋਸਤੋ, ਅੱਜ ਤੁਹਾਨੂੰ ਦਿਖਾਵਾਂਗੇ ਦਿਵਾਨ ਟੋਡਰ ਮੱਲ ਜੀ ਦੀ ਹਵੇਲੀ। ਕੀ ਤੁਹਾਨੂੰ ਪਤਾ ਹੈ ਦਿਵਾਨ ਟੋਡਰ ਮੱਲ ਜੀ ਕੌਣ ਸਨ, ਉਹਨਾਂ ਦਾ ਸਿੱਖ ਇਤਿਹਾਸ ਦੇ ਵਿੱਚ ਕੀ ਰੋਲ ਸੀ, ਕੀ ਕਿਰਦਾਰ ਸੀ ਤੇ ਉਹ ਕੀ ਕੰਮ ਕਰਦੇ ਸਨ? ਦੋਸਤੋ, ਇਹ ਹਵੇਲੀ ਤਕਰੀਬਨ 500 ਸਾਲ ਪੁਰਾਣੀ ਹੈ। ਦਿਵਾਨ ਟੋਡਰ ਮੱਲ ਜੀ ਇੱਥੇ ਸੋਨੇ ਦਾ ਵਪਾਰ ਕਰਦੇ ਸਨ। ਉਹਨਾਂ ਦੀ ਰਿਹਾਇਸ਼ ਭਵਾਨੀਗੜ੍ਹ ਦੇ ਵਿੱਚ ਸੀ ਤੇ ਇੱਥੇ ਉਹ ਆਪਣਾ ਸੋਨਾ ਜਮ੍ਹਾਂ ਕਰਦੇ ਸਨ। ਇਹ ਹਵੇਲੀ ਪੰਜ ਮੰਜ਼ਲੀ ਦੱਸੀ ਜਾ ਰਹੀ ਹੈ, ਜਿਸ ਦੀ ਇੱਕ ਮੰਜ਼ਿਲ ਨੀਚੇ ਬੇਸਮੈਂਟ ਵਿੱਚ ਹੈ। ਦਿਵਾਨ ਟੋਡਰ ਮੱਲ ਜੀ ਉਹ ਸ਼ਖਸੀਅਤ ਸਨ ਜਿਨ੍ਹਾਂ ਨੇ ਛੋਟੇ-ਛੋਟੇ ਸਾਹਿਬਜ਼ਾਦਿਆਂ ਜੀ ਦੇ ਸੰਸਕਾਰ ਦੇ ਲਈ ਵਜ਼ੀਰ ਖਾਨ ਕੋਲੋਂ ਜ਼ਮੀਨ ਖਰੀਦੀ ਸੀ ਤੇ ਉਸ ਜ਼ਮੀਨ ਦਾ ਮੁੱਲ ਆਪਣੀਆਂ ਸੋਨੇ ਦੀਆਂ ਮੋਹਰਾਂ ਵਿਛਾ ਕੇ ਦਿੱਤਾ ਸੀ। ਉਸ ਟਾਈਮ ਘੱਟੋ ਘੱਟ 78,000 ਸੋਨੇ ਦੀਆਂ ਮੋਹਰਾਂ ਵਿਛਵੀਆਂ ਦਿੱਤੀਆਂ ਸੀ ਵਜ਼ੀਰ ਖਾਨ ਨੂੰ ਤੇ ਫਿਰ ਉਸਨੇ 11-12 ਗਜ਼ ਜ਼ਮੀਨ ਦਿੱਤੀ ਸੀ। ਦੋਸਤੋ, ਇੱਕ ਫੋਰਨ ਦੀ ਫਾਊਂਡੇਸ਼ਨ ਹੈ SACC, ਜਿਨ੍ਹਾਂ ਦੇ ਆਗੂ ਸਰਦਾਰ ਬਹਾਦਰ ਸਿੰਘ ਜੀ ਹਨ। ਉਹਨਾਂ ਨੇ ਇਸ ਹਵੇਲੀ ਦੀ ਇੱਕ ਤਸਵੀਰ ਬਣਾਈ ਹੈ, ਜਿਸ ਤਰ੍ਹਾਂ ਇਹ ਹਵੇਲੀ 1911 ਵਿੱਚ ਦਿਖਦੀ ਸੀ ਤੇ ਹੁਣ ਉਸੇ ਤਰ੍ਹਾਂ ਇਸ ਹਵੇਲੀ ਨੂੰ ਦੁਬਾਰਾ ਤਿਆਰ ਕੀਤਾ ਜਾਵੇਗਾ ਤੇ ਹੁਣ ਇਸ ਪ੍ਰੋਜੈਕਟ ਤੇ ਕੰਮ ਚੱਲ ਰਿਹਾ ਹੈ। ਇਹ ਹਵੇਲੀ ਬਹੁਤ ਪੁਰਾਣੀ ਹੋਣ ਕਰਕੇ ਇੱਕ ਖੰਡਰ ਦੀ ਤਰ੍ਹਾਂ ਬਣ ਕੇ ਰਹਿ ਗਈ ਹੈ, ਪਰ ਹੁਣ ਆਉਣ ਵਾਲੇ 2-3 ਸਾਲਾਂ ਦੇ ਵਿੱਚ ਇਸ ਹਵੇਲੀ ਨੂੰ ਪਹਿਲਾਂ ਦੀ ਤਰ੍ਹਾਂ ਹੀ ਬਣਾ ਦਿੱਤਾ ਜਾਵੇਗਾ, ਜਿਸ ਤਰ੍ਹਾਂ ਇਹ ਹਵੇਲੀ 1911 ਦੇ ਵਿੱਚ ਦਿਖਾਈ ਦਿੰਦੀ ਸੀ। ਦੋਸਤੋ, ਇਹ ਹਵੇਲੀ ਦੇਖਣ ਲਈ ਵੀ ਬਹੁਤ ਸਾਰੀਆਂ ਸੰਗਤਾਂ ਇੱਧਰ ਆਉਂਦੀਆਂ ਹਨ ਤੇ ਆਪਾਂ ਕਿਸੇ ਨਾਲ ਵੀ ਗੱਲਬਾਤ ਕਰਕੇ ਇੱਥੋਂ ਦਾ ਇਤਿਹਾਸ ਪਤਾ ਕਰਕੇ ਦੇਖਾਂਗੇ ਵੀ ਕਿਸ ਕਿਸ ਨੂੰ ਇਸ ਦੇ ਬਾਰੇ ਪ੍ਰੋਪਰ ਜਾਣਕਾਰੀ ਹੈ। ਬਾਈ ਜੀ, ਜਿਹੜੀ ਇਹ ਦਿਵਾਨ ਟੋਡਰ ਮੱਲ ਦੀ ਹਵੇਲੀ ਆਪਾਂ ਨੂੰ ਦਿਖ ਰਹੀ ਹੈ, ਇਹਦੇ ਬਾਰੇ ਥੋੜਾ ਜਿਹਾ ਚਾਨਣਾ ਪਾਓ, ਥੋੜਾ ਜਿਹਾ ਜਾਗਰੂਕ ਕਰੋ ਲੋਕਾਂ ਨੂੰ ਵੀ ਇਹ ਕੀ ਸੀਨ ਹੈ।
ਦਿਵਾਨ ਟੋਡਰ ਮੱਲ ਬਈ ਅਣਦੇਖਿਆ ਨਹੀਂ ਕੀਤਾ ਜਾ ਸਕਦਾ ਨਾ ਇਤਿਹਾਸ 'ਚ।
ਹੂੰ ਹੂੰ ਬਿਲਕੁਲ।
ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਹੁੰਦੀ ਆ, ਤਾਂ ਉਹਨਾਂ ਦੀਆਂ ਦੇਹਾਂ ਦਾ ਸੰਸਕਾਰ ਦਿਵਾਨ ਟੋਡਰ ਮੱਲ ਜੀ ਨੇ ਆਪਣੀ ਜ਼ਿੰਦਗੀ ਦੀ ਸਾਰੀ ਕਮਾਈ ਲਾ ਕੇ ਕੀਤਾ ਸੀ।
ਹਾਂਜੀ ਹਾਂਜੀ
78,000 ਸੋਨੇ ਦੀਆਂ ਮੋਹਰਾਂ ਉਸ ਟਾਈਮ ਵਿਛਾਈਆਂ ਸੀ ਖੜਮੀਆਂ ਵਜੀਦੇ ਕੋਲ।
ਠੀਕ ਹੈ।
ਜੋ ਸਰਹੰਦ ਦਾ ਵਜੀਦੇ ਸੀਗਾ ਵਜ਼ੀਰ ਖਾਂ, ਉਹਦੇ ਕੋਲ 78,000 ਸੋਨੇ ਦੀਆਂ ਮੋਹਰਾਂ ਉਸ ਵੇਲੇ ਐ ਖੜ ਕੇ ਵਿਛਾਈਆਂ ਤੇ ਉਦੋਂ ਬਾਅਦ ਜਿਹੜੀ ਸਾਰੀ ਜ਼ਮੀਨ ਸੀ ਉਹ ਖਰੀਦੀ ਸੀਗੀ।
ਠੀਕ ਹੈ। ਠੀਕ ਹੈ।
ਉਦੋਂ ਬਾਅਦ ਸੰਸਕਾਰ ਕੀਤਾ ਸੀ ਪਵਿੱਤਰ ਦੇਹਾਂ ਦਾ, ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਦਾ। ਹੁਣ ਗੱਲ ਇੱਕ ਹੋਰ ਵੀ ਹੈ ਨਾ ਵੀ ਆਪਾਂ ਬੜੇ ਲੋਕ ਸੋਚਦੇ ਆ ਵੀ ਕੀ ਉਹ ਇੱਕੋ ਦਮ ਉੱਠ ਗਿਆ ਸੀਗਾ,
ਬਿਲਕੁਲ।
ਵੀ ਪਹਿਲਾਂ ਕੋਈ ਸੰਪਰਕ ਹੈਗਾ ਸੀ ਗੁਰੂ ਜੀ ਨਾਲ ਜਾਂ ਨਹੀਂ? ਤਾਂ ਬਈ ਇੱਥੇ ਹੈ ਨਾ ਵੀ ਸੰਪਰਕ ਹੈ ਜਿਹੜਾ ਬਹੁਤ ਲੰਮਾ ਹੈ ਉਹਨਾਂ ਦਾ ਪੁਰਾਣਾ।
ਹਾਂਜੀ ਹਾਂਜੀ ਉਹ ਕਿੱਦਾਂ?
ਜਦੋਂ ਕੁਝ ਵੀ ਨਹੀਂ ਹੁੰਦਾ ਸੀ ਟੋਡਰਮੱਲ, ਦਿਵਾਨ ਟੋਡਰਮੱਲ ਪੱਲੇ ਕੁਝ ਵੀ ਨਹੀਂ ਸੀ ਤਾਂ ਤਾਂ ਉਦੋਂ ਵੀ ਗੁਰੂ ਅਰਜਨ ਦੇਵ ਜੀ ਉਹਨਾਂ ਕੋਲ ਆ ਕੇ ਗਏ ਸੀਗੇ।
ਹਾਂਜੀ ਹਾਂਜੀ ਠੀਕ ਹੈ।
ਉਦੋਂ ਬਾਅਦ ਗੁਰੂ ਜਦੋਂ ਥੋੜਾ ਜਿਹਾ ਮਤਲਬ ਹੱਥ ਵਧੀਆ ਹੋਇਆ, ਬਿਜ਼ਨਸ ਚੱਲਣ ਲੱਗ ਗਿਆ, ਕੰਮਕਾਰ ਵਧੀਆ ਚੱਲ ਗਿਆ, ਫਿਰ ਵੀ ਗੁਰੂ ਤੇਗ ਬਹਾਦਰ ਜੀ ਨੂੰ ਮਿਲਿਆ ਸੀ ਦੁਬਾਰੇ ਟੋਡਰਮੱਲ, ਨੌਵੇਂ ਗੁਰੂ ਨੂੰ।
ਹੂੰ ਹੂੰ ਅੱਛਾ।
ਗੁਰੂ ਤੇਗ ਬਹਾਦਰ ਜੀ ਉਹਨਾਂ ਕੋਲੋਂ ਆਉਂਦੇ ਆ ਤੇ ਉਹ ਪੁੱਛਦੇ ਅਸੀਂ ਤੁਹਾਡੀ ਕੀ ਸੇਵਾ ਕਰੀਏ।
ਹਾਂਜੀ।
ਤਾਂ ਗੁਰੂ ਤੇਗ ਬਹਾਦਰ ਜੀ ਕਹਿੰਦੇ ਆ ਵੀ ਸੇਵਾ ਤੁਹਾਡੇ ਤੋਂ ਲਵਾਂਗੇ, ਇੱਕ ਵੱਡੀ ਸੇਵਾ ਲਵਾਂਗੇ।
ਠੀਕ ਹੈ।
ਵੀ ਇਸ ਕੰਮ ਵੱਲ ਇਸ਼ਾਰਾ ਕਰ ਰਹੇ ਸੀ ਨਾ।
ਠੀਕ ਹੈ, ਠੀਕ ਹੈ। ਉਹ ਕਿਉਂਕਿ ਗੁਰੂ ਹੁੰਦੇ ਆ, ਪਰਮਾਤਮਾ ਹੁੰਦੇ ਆ, ਉਹਨਾਂ ਨੂੰ ਸਾਰਾ ਪਤਾ ਹੁੰਦਾ ਵੀ ਅੱਗੇ ਕੀ ਹੋਣਾ ਹੈ ਜਾਂ ਕੀ ਹੋ ਰਿਹਾ ਹੈ ਨਾ।
ਹੂੰ ਹੂੰ
ਠੀਕ ਹੈ। ਤੇ ਮੈਂ ਸੁਣਿਆ ਇੱਥੇ ਕੋਈ ਪ੍ਰੋਜੈਕਟ ਲਾਂਚ ਹੋਇਆ ਵੀ ਇਹਨੂੰ ਇੱਕ ਤਰ੍ਹਾਂ ਦਾ ਕਹਿ ਸਕਦਾ ਵੀ ਮੋਡੀਫਾਈ ਕਰਨਗੇ ਜਾਂ ਕਿੱਦਾਂ, ਕੋਈ ਮੈਪ ਦੇਖ ਰਿਹਾ ਸੀ ਮੈਂ ਸਾਹਮਣੇ ਕੰਧ ਤੇ ਲੱਗਿਆ ਹੋਇਆ, ਕਹਿੰਦੇ ਉਹ ਸਾਰਾ ਮਾਡਲ ਤਿਆਰ ਕਰਨਗੇ ਉੱਦਾਂ।
ਹਾਂ ਬਈ ਜੀ, ਇੱਕ ਆਪਾਂ ਕਹਿ ਦਈਏ ਹੈ ਨਾ ਵੀ ਉਹ ਆ, ਆਪਾਂ ਕਹਿ ਦਈਏ ਵੀ ਜੋ ਇਮਾਰਤਾਂ ਬਣਾਉਂਦੀ ਆ SACC ਵੱਲੋਂ ਜਿਹੜੀ ਇਹ ਮਤਲਬ ਇਹਦਾ ਬੀੜਾ ਉਠਾਇਆ ਗਿਆ ਹੈ ਨਾ, ਪਹਿਲਾਂ ਨਕਸ਼ਾ ਤਿਆਰ ਕਰਾਇਆ, ਕਰੋੜ ਰੁਪਈਆ ਲੱਗਿਆ ਤੇ ਉਦੋਂ ਬਾਅਦ ਜਿਹੜਾ ਹੁਣ ਜਿੰਨਾ ਹੋਰ ਖਰਚ ਹੈਗਾ ਉਹ ਸਾਰਾ ਉਸ ਸੁਸਾਇਟੀ ਕਹਿ ਦਈਏ ਆਪਾਂ ਜੋ ਵੀ ਆ, ਉਹਨਾਂ ਵੱਲੋਂ ਕਦਮ ਜਿਹੜੇ ਉਠਾਏ ਜਾ ਰਹੇ ਨੇ ਵੀ ਜੋ USA ਦੇ ਬਹਾਦਰ ਸਿੰਘ ਨੇ ਕੋਈ ਉਹਨਾਂ ਵੱਲੋਂ ਜਿਹੜਾ ਇਹ ਸਾਰਾ ਖਰਚ ਕੀਤਾ, ਨਕਸ਼ਾ ਕੀਤਾ।
ਹਾਂਜੀ। ਹੂੰ ਹੂੰ। ਠੀਕ ਹੈ। ਹਾਂਜੀ। ਬਿਲਕੁਲ ਬਿਲਕੁਲ। ਹਾਂਜੀ। ਠੀਕ ਹੈ।
ਤੇ ਹੁਣ ਜਿਹੜੀ ਪੁਰਾਣੀ ਦਿੱਖ ਆ, ਮਤਲਬ 1911 ਵਿੱਚ ਜਿਸ ਤਰ੍ਹਾਂ ਇਹ ਹਵੇਲੀ ਹੈਗੀ ਸੀ, ਉਹ ਕਿਉਂ ਇੱਕ ਤਸਵੀਰ ਆਪਾਂ ਨੂੰ ਦੇਖਣ ਨੂੰ ਮਿਲਦੀ ਆ ਸੋਸ਼ਲ ਮੀਡੀਆ ਤੇ ਜਹਾਜ਼ ਹਵੇਲੀ ਦੀ, ਅਦਰਵਾਈਜ਼ ਜਿਹੜੀਆਂ ਕੋਈ ਹੋਰ ਜਿਹੜੀਆਂ ਆਪਾਂ ਕਹਿੰਦੇ ਵੀ ਤਸਵੀਰਾਂ ਨਹੀਂ ਹੈਗੀਆਂ।
ਠੀਕ ਹੈ। ਠੀਕ ਹੈ। ਹੂੰ ਹੂੰ ਹੂੰ। ਠੀਕ ਹੈ।
1911 'ਚ ਜਿਹੜੀ ਤਸਵੀਰ ਮਿਲਦੀ ਹੈ ਤੇ ਉਸੇ ਤਰੀਕੇ ਨਾਲ ਹੁਣ ਜਿਹੜੀ ਇਹ ਹਵੇਲੀ ਆ ਬਣਾਈ ਜਾ ਰਹੀ ਹੈ ਤੇ ਅੰਦਰੋਂ ਪੱਟੀ ਵੀ ਜਾ ਰਹੀ ਹੈ, ਥੱਲੋਂ ਜਿਹੜੀਆਂ ਆਪਾਂ ਕਹਿੰਦੇ ਹੈ ਨਾ ਵੀ ਥੱਲੋਂ ਮੰਜ਼ਿਲਾਂ ਜਿਹੜੀਆਂ ਨਿਕਲ ਰਹੀਆਂ ਨੇ, ਕਾਫੀ ਜਿਹੜੀ ਵੱਡੀ ਸੀ ਹਵੇਲੀ।
ਹੂੰ ਹੂੰ। ਠੀਕ ਹੈ। ਹੂੰ ਹੂੰ। ਨਹੀਂ ਆ। ਠੀਕ ਹੈ। ਕਹਿੰਦੇ ਇੱਕ ਮੰਜ਼ਲ ਨੀਚੇ ਵੀ ਹੈ ਨਾ, ਜਿੱਥੇ ਕਿ ਕਹਿੰਦੇ ਪਹਿਲਾਂ ਸੋਨਾ ਵਗੈਰਾ ਰੱਖਦੇ ਸੀਗੇ, ਕਿਉਂਕਿ ਉਹ ਸੋਨੇ ਦਾ ਵਪਾਰ ਕਰਦੇ ਸੀਗੇ।
ਹਾਂ, ਸੋਨੇ ਦਾ ਵਪਾਰ ਕਰਦੇ ਸੀਗੇ ਤੇ ਉਹਨਾਂ ਦੀ ਰਿਹਾਇਸ਼ ਸੀ ਜਿਹੜੀ ਉਹ ਭਵਾਨੀਗੜ੍ਹ ਦੇ ਵਿੱਚ ਸੀਗੀ ਹੈਨਾ।
ਹੂੰ ਹੂੰ। ਠੀਕ ਹੈ।
ਇੱਥੇ ਤਾਂ ਉਹ ਮਤਲਬ ਕਦੀ ਕਦਾਈ ਆਇਆ ਕਰਦੇ, ਇੱਥੇ ਸੋਨੇ ਦਾ ਵਪਾਰ ਜਿਹੜਾ ਕਾਫੀ ਵੱਡਾ ਕੰਮ ਸੀਗਾ ਦਿਵਾਨ ਟੋਡਰ ਮੱਲ ਜੀ ਦਾ।
ਠੀਕ ਹੈ। ਠੀਕ ਹੈ।
ਹਾਂ ਤੇ
ਇੱਕ ਗੱਲ ਹੋਰ ਸੁਣਨ ਚ ਆਈ ਹੈ ਬਾਈ ਜੀ, ਕਹਿੰਦੇ ਵੀ ਸਾਹਮਣੇ ਰੇਲਵੇ ਫਾਟਕ ਹੈ, ਵੀ ਇਹ ਹਵੇਲੀ ਦੀਆਂ ਨੀਆਂ ਇੰਨੀਆਂ ਦੂਰ ਤੱਕ ਨੇ ਵੀ ਉਹ ਰੇਲਵੇ ਫਾਟਕ ਤੱਕ ਨਿਕਲਦੀਆਂ ਨੇ। ਤੇ ਜਿਹੜੀ ਉਹ ਤੁਸੀਂ ਸੁਸਾਇਟੀ ਕਹਿ ਰਹੇ ਹੋ ਜਿਹੜੇ USA ਤੋਂ ਹੈਗੇ ਹਨਾ, ਵੀ ਉਹਨਾਂ ਨੇ ਕਹਿੰਦੇ ਜਿੰਨਾ ਜਿੰਨਾ ਉਹ ਕਵਰ ਕਰ ਸਕੇ ਉਨੀ ਕੁ ਜਗ੍ਹਾ ਉਹਨਾਂ ਨੇ ਬਹੁਤ ਮਹਿੰਗੀ ਖਰੀਦੀ ਹੈ ਇੱਥੋਂ।
ਹਾਂ ਬਈ, ਕਾਫੀ ਹੁਣ ਆਪਾਂ ਨੂੰ ਰੇਟ ਤਾਂ ਚਲੋ ਨਹੀਂ ਪਤਾ ਹੈ ਨਾ, ਆਪਾਂ ਦੱਸ ਵੀ ਨਹੀਂ ਸਕਦੇ ਐਵੇਂ ਵੀ।
ਹਾਂਜੀ।
ਹੁਣ ਕਹਿੰਦੇ ਆ ਵੀ ਜਿੰਨੀ ਕੁ ਜਗ੍ਹਾ ਨਿਕਲੀ ਉਹਨਾਂ ਨੇ ਤਾਂ ਆਲੇ ਦੁਆਲੇ ਜੋ ਲੋਕ ਵੱਸਦੇ ਸੀਗੇ ਉਹਨਾਂ ਤੋਂ ਬੜੇ ਮਹਿੰਗੇ ਮੁੱਲ ਦੇ ਬਾਅਦ ਜਿਹੜੀ ਉਹ ਜਗ੍ਹਾ ਲਿੱਤੀ ਹੈ ਤੇ ਦੂਆ ਜਿਹੜਾ ਉਹਨਾਂ ਕਦਮ ਉਠਾਇਆ ਗਿਆ ਹੈ ਨਾ।
ਹੂੰ ਹੂੰ। ਹੂੰ ਹੂੰ।
ਤੇ ਹੁਣ ਜਿਹੜੀ ਮੁਰੰਮਤ ਚੱਲ ਗਈ ਤੇ 3-4 ਸਾਲਾਂ ਬਾਅਦ ਜਿਹੜੀ ਆਪਾਂ ਨੂੰ ਇਹ ਹਵੇਲੀ ਆ ਕੋਈ ਹੋਰ ਰੂਪ ਦੇ ਵਿੱਚ ਹੀ ਦੇਖਣ ਨੂੰ ਮਿਲੂਗੀ।
ਹੂੰ ਹੂੰ। ਅੱਛਾ।
ਹੂੰ
ਠੀਕ ਹੈ, ਵੀ ਮਤਲਬ ਕਿ 3 ਕੁ ਸਾਲ ਦਾ ਪ੍ਰੋਜੈਕਟ ਹੈਗਾ ਇਹ।
ਹਾਂ, 3-4 ਸਾਲ ਦਾ ਪ੍ਰੋਜੈਕਟ ਆ ਤੇ ਦੂਆ ਜਿਹੜੀ ਉਦੋਂ ਬਾਅਦ ਹਵੇਲੀ ਹੁਣ ਤਾਂ ਚਲੋ ਆਪਾਂ ਨੂੰ ਇੱਕ ਜਿਹੜੀ ਲੰਬੀ ਇਮਾਰਤ ਹੀ ਚਮਕਦੇ ਆ, ਉਦੋਂ ਬਾਅਦ ਇਹ ਕਾਫੀ ਦੂਰ ਤੱਕ ਵਗ ਜੂਗੀ ਤੇ ਕਾਫੀ ਲੰਬਾ ਪ੍ਰੋਜੈਕਟ ਆਪਾਂ ਕਹਿੰਦੇ ਵੀ
ਹਾਂਜੀ ਹਾਂਜੀ ਹਾਂਜੀ। ਬਿਲਕੁਲ।
ਠੀਕ ਹੈ। ਇਹ ਵੈਸੇ ਜਿੱਦਾਂ ਤੁਸੀਂ ਦੱਸਿਆ ਵੀ ਛੋਟੇ ਸਾਹਿਬਜ਼ਾਦਿਆਂ ਲਈ 78,000 ਸੋਨੇ ਦੀਆਂ ਮੋਹਰਾਂ ਚਿਣ ਕੇ ਜ਼ਮੀਨ ਖਰੀਦੀ ਗਈ, ਤਾਂ ਕਰਕੇ ਕਹਿੰਦੇ ਇਹ ਵਰਲਡ ਦੀ ਸਭ ਤੋਂ ਮਹਿੰਗੀ ਜ਼ਮੀਨ ਮੰਨੀ ਜਾਂਦੀ ਹੈ।
ਨਹੀਂ, ਇਹ ਨਹੀਂ ਹੈਗੀ ਵਰਲਡ ਦੀ ਸਭ ਤੋਂ ਮਹਿੰਗੀ ਜ਼ਮੀਨ।
ਹਾਂਜੀ।
ਵਰਲਡ ਦੀ ਮਹਿੰਗੀ ਜ਼ਮੀਨ ਉਹ ਆ ਜੋਤੀ ਸਰੂਪ ਗੁਰਦੁਆਰਾ, ਜਿੱਥੇ ਉਹ ਮੋਹਰਾਂ ਵਿਛਾਈਆਂ ਗਈਆਂ ਸੀਗੀਆਂ।
ਅੱਛਾ, ਅੱਛਾ।
ਇਹ ਤਾਂ ਦਿਵਾਨ ਟੋਡਰ ਮੱਲ ਦੀ ਆਪਣੀ ਰਿਹਾਇਸ਼ ਸੀ। ਹਾਂ, ਆਪਣੀ ਰਿਹਾਇਸ਼ ਹੁੰਦੀ ਸੀਗੀ।
ਠੀਕ ਹੈ, ਠੀਕ ਹੈ।
ਬਾਕੀ ਖੋਜ ਹੋਰ ਜਿਹੜੀ ਇਸ ਹਵੇਲੀ ਦੀ ਕੀਤੀ ਜਾ ਰਹੀ ਹੈ ਵੀ ਕਿੱਥੇ ਦੇ ਪੁਰਾਣੇ ਗੇਟ ਸੀ, ਜਿਵੇਂ ਇੱਧਰੋਂ, ਹੈ ਨਾ, ਤੇ ਇੱਧਰੋਂ ਹੋਰ ਜਗ੍ਹਾ ਨਿਕਲ ਗਈ। ਪਹਿਲਾਂ ਇੰਨੀ ਕੁ ਹੁੰਦੀ ਸੀ ਸ਼ਾਇਦ ਇੱਧਰਲੇ ਪਾਸੇ, ਤੇ ਹੁਣ ਜਿਹੜੀ ਥੱਲੋਂ ਪੱਟੀ ਜਾ ਰਹੀ ਹੈ, ਹੋਰ ਨਿਕਲਦੀ ਆ ਰਹੀ ਹੈਗੀ। ਕੰਧਾਂ ਦੇਖ ਲਓ ਹਵੇਲੀ ਦੀਆਂ ਕਿੰਨੀਆਂ ਕਿੰਨੀਆਂ ਜਿਹੜੀਆਂ ਚੌੜੀਆਂ ਨੇਗੀਆਂ, ਤਕਰੀਬਨ 4-4 ਫੁੱਟ, 5-5 ਫੁੱਟ, ਹੈ ਨਾ?
ਬਿਲਕੁਲ, ਬਿਲਕੁਲ।
ਤਾਂ ਬਾਹਲੀਆਂ ਚੌੜੀਆਂ ਨੇਗੀਆਂ। ਉਸ ਟਾਈਮ ਦੀ ਵੀ ਇੱਕ ਆਪਾਂ ਕਹੀਏ ਵੀ ਕੋਈ ਆਮ ਬੰਦਾ ਨਹੀਂ ਸੀ ਦਿਵਾਨ ਟੋਡਰ ਮੱਲ, ਇੱਕ ਰਾਜੇ ਮਹਾਰਾਜਾ
ਹਵੇਲੀ ਸੀ ਇਹਨਾਂ ਦੀ ਬਾਈ ਜੀ?
ਬਈ ਇਹ ਤਾਂ ਦੇਖੋ ਹੁਣ ਆਪਾਂ ਦੱਸ ਨਹੀਂ ਸਕਦੇ, ਉਹ ਪੰਜ ਕੁ ਮੰਜ਼ਲੀ ਕਹਿੰਦੇ ਆ ਸ਼ਾਇਦ।
ਕਹਿੰਦੇ ਆ, ਮੇਰੇ ਵੀ ਸੁਣਨ ਚ ਇਹੀ ਹੈ, ਕਹਿੰਦੇ ਪੰਜ ਮੰਜ਼ਲੀ ਹਵੇਲੀ ਸੀ, ਹਨਾ?
ਹਾਂ, ਬਾਕੀ ਹੁਣ ਹਨਾ ਆਪਾਂ ਪੱਕਾ ਨਹੀਂ ਦੱਸ ਸਕਦੇ।